ਕਹਿੰਦੇ ਗੱਲ ਨਿਕਲੀ ਜ਼ਬਾਨੋਂ, ਬੰਦਾ ਉੱਠਿਆ ਜਹਾਨੋਂ, ਤੀਰ ਛੁੱਟਿਆ ਕਮਾਨੋਂ, ਤਿੰਨੇ ਮੁੜ ਕੇ ਨਹੀਂ ਆਉਂਦੇ। ਜਾਂ ਇਹ ਲਾ ਲਓ, ਪਹਿਲੀ ਖਾਧੀ ਹੋਈ ਖੁਰਾਕ, ਦੂਜੇ ਚੰਗੇ ਅੰਗ ਸਾਕ, ਤੀਜੇ ਚੱਜ ਦੇ ਜਵਾਕ, ਬੁੱਢੇ ਵਾਰੇ ਕੰਮ ਆਉਂਦੇ, ਬੁੱਢੇ ਵਾਰੇ ਕੰਮ ਆਉਂਦੇ। ਲਿਖਣ ਵਾਲੇ ਨੇ ਜਿਹੜੀ ਸਭ ਤੋਂ ਵਧੀਆ ਗੱਲ ਲਿਖੀ ਹੈ, ਕਹਿੰਦੇ ਇੱਕ ਨੇਕ ਕਮਾਈ, ਦੂਜੀ ਲੋਕ ਭਲਾਈ, ਤੀਜੀ ਪੱਲੇ ਦੀ ਸਚਾਈ, ਮਾਣ ਸਭ ਦਾ ਵਧਾਉਂਦੇ। ਕਹਿੰਦੇ ਜੇ ਕਿਸੇ ਪੱਲੇ 'ਚ ਕਾਣ ਹੈ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਪਿੰਡ ਦੇ ਆਮ ਬੰਦੇ ਮੂਹਰੇ ਖੜ ਕੇ ਗੱਲ ਨਹੀਂ ਕਰ ਸਕਦਾ। ਕਹਿੰਦੇ ਜੇ ਚਾਰੇ ਪੱਲਿਆਂ 'ਚ ਪੂਰਾ, ਭਾਵੇਂ ਪਿੰਡ ਦਾ ਇੱਕ ਆਮ ਇਨਸਾਨ ਹੈ, ਦੇਸ਼ ਦੇ ਰਾਸ਼ਟਰਪਤੀ ਮੂਹਰੇ ਖੜ ਕੇ ਅੱਖ ਨਾਲ ਅੱਖ ਮਿਲਾ ਕੇ ਗੱਲ ਕਰ ਸਕਦਾ। ਕਹਿੰਦੇ ਜਿਵੇਂ ਜਿਹੜਾ ਬੰਦਾ ਚਾਰੇ ਪੱਲਿਆਂ 'ਚ ਪੂਰਾ, ਉਹਦੀ ਦੇਖਣ ਹੀ ਹੋਰ ਹੁੰਦੀ ਹੈ। ਅਜੀਬ ਦ੍ਰਿੜ ਇਰਾਦਾ ਹੁੰਦਾ ਉਹਦੀਆਂ ਅੱਖਾਂ 'ਚ, ਉਹਦੀ ਕਸ਼ਿਸ਼ ਅੱਖਾਂ ਦੀ ਅਜੀਬ ਹੁੰਦੀ ਹੈ। ਜਿਹੜਾ ਬੰਦਾ ਕਿਸੇ ਪੱਲਿਓਂ ਕਾਣਾ, ਉਹ ਡਰਦਾ, ਕਿਸੇ ਦੀ ਅੱਖ ਨਾਲ ਅੱਖ ਮਿਲਾ ਕੇ ਗੱਲ ਨਹੀਂ ਕਰਦਾ ਵੀ ਮੇਰੀ ਫਲਾਣੀ ਕਿਸੇ ਕਾਣ ਦਾ ਪਤਾ ਤਾਂ ਨਹੀਂ ਲੱਗ ਗਿਆ। ਕਹਿੰਦੇ ਜਿਵੇਂ ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਕੋਈ ਦੌਰੇ ਦੀ ਬਿਮਾਰੀ ਹੈ, ਡਾਕਟਰ ਪੁੱਛਦਾ ਜੀ ਇਹ ਬਿਮਾਰੀ ਬੱਚੇ ਦੀ ਮਾਂ ਨੂੰ ਹੈ? ਨਹੀਂ। ਇਹ ਬਿਮਾਰੀ ਬੱਚੇ ਦੀ ਨਾਨੀ ਨੂੰ ਹੋਊ? ਨਹੀਂ। ਹੋਰ ਕਿਹਨੂੰ ਹੈ? ਇਹ ਜੀ ਇਹਦੀ ਪੜਨਾਨੀ ਨੂੰ ਹੈ। ਜਿਵੇਂ ਕਹਿੰਦੇ ਇੱਕ ਬਿਮਾਰੀ ਕਿੰਨੇ ਪੀੜ੍ਹੀਆਂ ਤੱਕ ਪਿੱਛਾ ਨਹੀਂ ਨਾ ਛੱਡਦੀ, ਬੰਦੇ ਦੀ ਇੱਕ ਕਾਣ ਸੱਤ ਪੀੜ੍ਹੀਆਂ ਤੱਕ ਬੰਦੇ ਦੇ ਪਿੱਛੇ ਜਾਂਦੀ ਹੈ। ਕਹਿੰਦੇ ਜ਼ਿੰਦਗੀ ਖਤਮ ਹੋ ਜਾਂਦੀ ਹੈ, ਪਰ ਜਿਹੜੀ ਆਪਾਂ ਕਾਣ ਕਮਾ ਲੈਂਦੇ ਆ ਨਾ, ਇਹ ਖਤਮ ਨਹੀਂ ਹੁੰਦੀ। ਬਾਕੀ ਜੇ ਘਰ ਦੇ 10 ਜੀ ਨੇ ਤਾਂ ਮੇਰਾ ਖਿਆਲ 10 ਜੀਆਂ ਚੋਂ 8 ਜੀਆਂ ਦਾ ਸੁਪਨਾ ਹੈ ਅੱਜ ਕੱਲ ਬਾਹਰਲੇ ਮੁਲਕ ਜਾਣ ਦਾ। ਹਰ ਸ਼ਖਸੀਅਤ ਦਾ ਚਾਅ ਵੀ ਕਦੋਂ ਜਹਾਜ਼ 'ਚ ਚੜਿਆ ਜਾਵੇ, ਬਾਹਰ ਜਾ ਕੇ ਡਾਲਰ ਕਮਾਏ ਜਾਣ। ਉਧਰ ਤੇ ਇੱਧਰਲੀ ਜ਼ਿੰਦਗੀ 'ਚ ਇੰਨਾ ਹੀ ਫਰਕ ਹੈ ਵੀ ਉਧਰ 10 ਜਣੇ ਕਮਾਉਂਦੇ ਨੇ ਤੇ ਇੱਕ ਜਣਾ ਖਾਂਦਾ ਹੈ। ਇੱਧਰ ਇੱਕ ਜਣਾ ਕਮਾਉਂਦਾ ਹੈ ਤੇ 10 ਜਣੇ ਖਾਂਦੇ ਨੇ। ਕਹਿੰਦੇ ਇਸੇ ਤਰ੍ਹਾਂ ਦੀ ਮੀਆਂ ਬੀਬੀ ਦੀ ਲੜਾਈ ਹੈ, ਪਰ ਉਹਦੀ ਘਰ ਵਾਲੀ ਉਹਨੂੰ ਬੜੇ ਠੰਡੇ ਸੁਭਾਅ ਨਾਲ ਤੇ ਵਧੀਆ ਅੰਦਾਜ਼ 'ਚ ਸਮਝਾਉਂਦੀ ਹੈ। ਆਖੇ ਬਾਪੂ ਦੇ ਨਾ ਲੱਗੇ ਸਮਝਾ ਕੇ ਥੱਕੀ ਮਾਈ ਵੇ, ਤੂੰ ਤੋਤੇ ਵਾਂਗੂ ਬੈਠਾ ਢੋਲਾ ਇੱਕੋ ਰੱਟ ਲਾਈ। ਪੈਰੀਂ ਧਰ ਚੁੰਨੀ ਤੇਰੀ ਮਿੰਨਤ ਕਰਾਂ ਮੈਂ, ਤੱਕ ਨੈਣੋਂ ਵਗਦੀ ਛੱਲ ਵੇ, ਤੇਰੀ ਘਰੇ ਕੈਨੇਡਾ ਡੂੰਘਾ ਵਾਹ ਲੈ। ਆਖੇ ਬਾਪੂ ਦੀ ਨਾ ਲੱਗੇ ਸਮਝਾ ਕੇ ਥੱਕੀ ਮਾਈ, ਰੋਜ਼ ਤੋਤੇ ਵਾਂਗੂ ਬੈਠਾ ਢੋਲਾ ਇੱਕੋ ਰੱਟ ਲਾਈ। ਆਖੇ ਬਾਪੂ ਦੀ ਨਾ ਲੱਗੇ ਸਮਝਾ ਕੇ ਥੱਕੀ ਮਾਈ, ਤੋਤੇ ਵਾਂਗੂ ਬੈਠਾ ਢੋਲਾ ਇੱਕੋ ਰੱਟ ਲਾਈ। ਪੈਰੀਂ ਧਰ ਚੁੰਨੀ ਤੇਰੀ ਮਿੰਨਤ ਕਰਾਂ ਮੈਂ, ਪੈਰੀਂ ਧਰ ਚੁੰਨੀ ਤੇਰੀ ਮਿੰਨਤ ਕਰਾਂ ਮੈਂ, ਤੱਕ ਨੈਣੋਂ ਵਗਦੀ ਛੱਲ ਵੇ।
ਘਰੇ ਤੇਰੇ ਰੱਜ ਮਾਰ ਦੇ ਕੇ ਐਵੇਂ ਖਾਂਦੇ ਪੀਂਦੇ ਖੂਨ ਨਾ ਸਾਰੀਏ। ਦੁੱਧ ਪੁੱਤ ਘਰੇ ਤੇਰੇ ਰੱਜ ਮਾਰ ਦੇ ਕੇ ਐਵੇਂ ਖਾਂਦੇ ਪੀਂਦੇ ਖੂਨ ਨਾ ਸਾਰੀਏ। ਔਖੀਆਂ ਕਮਾਈਆਂ ਢੋਲਾਂ ਵਿੱਚ ਪਰਦੇਸੀ, ਔਖੀਆਂ ਕਮਾਈਆਂ ਢੋਲਾਂ ਵਿੱਚ ਪਰਦੇਸੀ, ਨਾ ਕਰਦੇ ਤੂੰ ਮੰਨ ਮੇਰੀ ਗੱਲ ਵੇ। ਡੂੰਘਾ ਵਾਲੇ, ਡੂੰਘਾ ਵਾਲੇ ਹਲ ਵੇ, ਡੂੰਘਾ ਵਾਲੇ ਹਲ ਵੇ। ਜਾਨ ਤੋਂ ਪਿਆਰੇ ਕਿੱਥੋਂ ਲੱਭੇਗਾ ਵੇ ਮਾਪੇ ਭੈਣਾਂ ਭਾਈਆਂ ਦਾ ਨਾ ਮੇਰੇ ਨਾਲ ਪਿਆਰ ਵੇ। ਰੋਟੀ ਪਾਣੀ ਮੁੱਲ ਦਾ ਤਾਂ ਮਿਲ ਜੂਗਾ ਉੱਥੇ, ਚੂੜੇ ਵਾਲੀ ਨਾ ਤੇ ਆਉਣੀ ਨਹੀਂ ਮਾਰ ਵੇ। ਰੋਟੀ ਪਾਣੀ ਮੁੱਲ ਦਾ ਤਾਂ ਮਿਲ ਜੂਗਾ ਉੱਥੇ, ਚੂੜੇ ਵਾਲੀ ਨਾ ਤੇ ਆਉਣੀ ਨਹੀਂ ਮਾਰ ਵੇ। ਬੂਹੇ ਅੱਗੇ ਖੜੀ ਤੈਨੂੰ ਕੋਈ ਨਾ ਉਡੀਕੂ, ਬੂਹੇ ਅੱਗੇ ਖੜੀ ਤੈਨੂੰ ਕੋਈ ਨਾ ਉਡੀਕੂ, ਫੇਰ ਪੈਣਗੇ ਕਲੇਜੇ ਵੇਖ ਥੱਲ ਵੇ। ਡੂੰਘਾ ਵਾਲੇ, ਡੂੰਘਾ ਵਾਲੇ ਹਲ ਵੇ, ਡੂੰਘਾ ਵਾਲੇ ਹਲ ਵੇ। ਜਿਨ੍ਹਾਂ ਦੇ ਵੀ ਮਾਹੀ ਗਏ ਵਿੱਚ ਪਰਦੇਸੀ, ਉਹ ਹੁੰਦੀਆਂ ਨੇ ਕਰਮਾਂ ਮਾੜੀਆਂ। ਲੱਖ ਵਾਰ ਕਰ ਤੂੰ ਸ਼ੁਕਰ ਸੱਚੇ ਪਾਤਸ਼ਾਹ ਦਾ, ਦਿੱਤੀਆਂ ਨੇ ਜਿਹਨੇ ਸਰਦਾਰੀਆਂ। ਲੱਖ ਵਾਰ ਕਰ ਤੂੰ ਸ਼ੁਕਰ ਸੱਚੇ ਪਾਤਸ਼ਾਹ ਦਾ, ਦਿੱਤੀਆਂ ਨੇ ਜਿਹਨੇ ਸਰਦਾਰੀਆਂ। ਡੱਬ ਵਾਲੇ ਵਾਲੇ ਹੱਥ ਛੱਡ ਗਿਆ ਕੱਲੀ, ਡੱਬ ਵਾਲੇ ਵਾਲੇ ਹੱਥ ਛੱਡ ਗਿਆ ਕੱਲੀ, ਉਹਦੇ ਦਿਲ ਤੋਂ ਲਾਉਂਗੀ ਮੈਂ ਜਮਲ ਵੇ। ਡੂੰਘਾ ਵਾਲੇ, ਡੂੰਘਾ ਵਾਲੇ ਹਲ ਵੇ, ਡੂੰਘਾ ਵਾਲੇ ਹਲ ਵੇ, ਡੂੰਘਾ
ਸੋ ਹੁਕਮ ਹੋਇਆ ਤੁਹਾਡੀ ਸੇਵਾ 'ਚ ਇੱਕ ਛੋਟੀ ਜਿਹੀ ਗੱਲ ਕਰਨ ਦਾ, ਆਸ ਆ ਵੀ ਬੜੇ ਪਿਆਰ ਨਾਲ ਸੁਣੋਗੇ। ਮੈਨੂੰ ਬਾਈ ਜੀ 5-6 ਸਾਲ ਹੋ ਗਏ ਇਸ ਗਰੁੱਪ ਦੇ ਵਿੱਚ ਕੰਮ ਕਰਦਿਆਂ। ਸਾਡੇ ਬੀਬਾ ਜੀ ਰੋਜ਼ ਕਿਹਾ ਕਰਨ, ਭਾਈ ਤੁਹਾਡੇ ਘਰ ਚੱਲਣਾ, ਘਰ ਚੱਲਣਾ। ਮੈਂ ਆਪਣੇ ਪੱਲਿਓਂ ਡਰਦਾ ਸੀ ਕਿਉਂਕਿ ਸਾਡਾ ਲਾਣਾ ਅਨਪੜ੍ਹ ਆ, ਵੀ 15-20 ਜਾਣੇ ਜਾਣਗੇ, ਸੇਵਾ ਪਾਣੀ ਨਾ ਹੋਇਆ ਬੜੀ ਮੁਸ਼ਕਲ ਹੋ ਜੂਗੀ। ਮੈਂ ਬੜਾ ਟਾਲ ਦਿਆ ਕਰਾਂ, ਬਹਾਨੇ ਲਾ ਦਿਆ ਕਰਾਂ, ਅੱਜ ਚੱਲਾਂਗੇ ਜੀ, ਕੱਲ੍ਹ ਨੂੰ ਚੱਲਾਂਗੇ, ਫਲਾਣੇ ਦਿਨ ਚੱਲਾਂਗੇ। ਇੱਕ ਦਿਨ ਕੀ ਗੱਲ ਹੋਈ, ਮੇਰੇ ਪਿੰਡ ਤੋਂ ਅਗਲੇ ਪਿੰਡ ਪ੍ਰੋਗਰਾਮ, ਬੀਬਾ ਜੀ ਕਹਿੰਦੇ ਭਾਈ ਅੱਜ ਪ੍ਰੋਗਰਾਮ ਖਤਮ ਕਰਕੇ ਤੁਹਾਡੇ ਘਰ ਚੱਲਣਾ ਹੀ ਚੱਲਣਾ। ਮੈਂ ਕਿਹਾ ਜੀ ਠੀਕ ਆ। ਇਸੇ ਤਰ੍ਹਾਂ ਪ੍ਰੋਗਰਾਮ ਲੱਗਿਆ ਸੀ। ਜਦੋਂ ਪ੍ਰੋਗਰਾਮ ਖਤਮ ਹੋਇਆ ਬਾਈ ਜੀ, ਮੈਂ ਇਹਨਾਂ ਦੇ ਨਾਲ ਹੀ ਕਾਰ ਦੇ ਵਿੱਚ ਬੈਠ ਗਿਆ। ਜਦੋਂ ਕਾਰ ਸਾਡੇ ਘਰ ਅੱਗੇ ਜਾ ਕੇ ਰੁਕੀ, ਮੈਂ ਜਲਦੀ ਦੇਣੇ ਬੂਹਾ ਖੋਲ੍ਹ ਕੇ ਮੇਰੀ ਬੇਬੇ ਨੂੰ ਜਾ ਕੇ ਦੱਸਿਆ। ਮੈਂ ਕਿਹਾ, ਬੇਬੇ, ਕਲਾਕਾਰ ਆਏ ਆ। ਕਹਿੰਦੀ, ਪੁੱਤ ਬੰਨ੍ਹ ਦੇ ਖੁਰਲੀ ਨਾਲ। ਉਹ ਮੈਂ ਕਿਹਾ, ਬੇਬੇ, ਕਲਾਕਾਰ ਡੰਗਰ ਥੋੜ੍ਹੇ ਹੁੰਦੇ ਆ, ਬੰਦੇ ਹੁੰਦੇ ਆ। ਕਹਿੰਦੀ, ਫਿਰ ਮੈਨੂੰ ਕੀ ਪਤਾ ਪੁੱਤ ਤੇਰੀ ਕਲਾਕਾਰੀ ਕੀ ਹੁੰਦੀ ਆ। ਓਏ ਮੈਂ ਕਿਹਾ, ਮੈਂ ਜਿਨ੍ਹਾਂ ਦੇ ਨਾਲ ਕੰਮ ਕਰਦਾ ਉਹ ਆਏ ਨੇ। ਕਹਿੰਦੀ, ਅੱਛਾ ਅੱਛਾ, ਬੁਲਾ ਅੰਦਰ। ਮੈਂ ਇਹਨਾਂ ਨੂੰ ਬਾਈ ਜੀ ਅੰਦਰ ਬੁਲਾਇਆ। ਜਦੋਂ ਨਵੇਂ ਸੋਫਿਆਂ ਦੇ ਉੱਪਰੋਂ ਕੱਪੜਾ ਲਾਹਿਆ ਇਹਨਾਂ ਨੂੰ ਬਹਾਉਣ ਵਾਸਤੇ, ਮੇਰੀ ਬੇਬੇ ਨੇ ਮੇਰੇ ਆ ਕੇ ਹੱਥ ਫੜ ਲਏ। ਕਹਿੰਦੀ, ਨਾ ਪੁੱਤ, ਇਹ ਤਾਂ ਨਵੀਂ ਚੀਜ਼ ਆਏ ਗਏ ਖਾਤਰ ਆ। ਉਸ ਤੋਂ ਬਾਅਦ ਬਾਈ ਜੀ ਮੈਂ ਸਟੀਲ ਦੇ ਗਲਾਸ ਚੱਕਣ ਲੱਗਿਆ ਪਾਣੀ ਪਿਲਾਉਣ ਵਾਸਤੇ, ਮੇਰੀ ਬੇਬੇ ਨੇ ਮੇਰੇ ਆ ਕੇ ਹੱਥ ਫੇਰ ਫੜ ਲਏ। ਕਹਿੰਦੀ, ਨਾ ਪੁੱਤ, ਇਹ ਤਾਂ ਨਵੀਂ ਚੀਜ਼ ਆਏ ਗਏ ਖਾਤਰ ਆ। ਜਦੋਂ ਮੈਂ ਬਾਈ ਜੀ ਕੁਰਸੀਆਂ ਚੱਕਣ ਲੱਗਿਆ ਇਹਨਾਂ ਵਾਸਤੇ ਨਵੀਆਂ ਕੁਰਸੀਆਂ, ਮੇਰੀ ਬੇਬੇ ਨੇ ਮੇਰੇ ਆ ਕੇ ਹੱਥ ਫੇਰ ਫੜ ਲਏ। ਕਹਿੰਦੀ, ਨਾ ਪੁੱਤ, ਇਹ ਤਾਂ ਨਵੀਂ ਚੀਜ਼ ਆਏ ਗਏ ਖਾਤਰ। ਆਏ ਗਏ ਤੋਂ ਮੈਂ ਵੀ ਅੱਕ ਗਿਆ, ਸਾਡੇ ਬੀਬਾ ਜੀ ਵੀ ਅੱਕ ਗਏ। ਕਹਿੰਦੇ, ਭਾਈ ਕਦੇ ਫੇਰ ਆਵਾਂਗੇ। ਮੈਂ ਕਿਹਾ ਜੀ ਠੀਕ ਆ। ਆਹ ਮਹੀਨੇ ਕੁ ਦੀ ਗੱਲ ਆ, ਮੇਰਾ ਤੇ ਮੇਰੀ ਬੇਬੇ ਦਾ ਯੁੱਧ ਛਿੜਿਆ ਪਿਆ। ਬੇਬੇ ਕਹਿੰਦੀ, ਤੇਰਾ ਵਿਆਹ ਕਰਨਾ। ਮੈਂ ਕਿਹਾ, ਵਿਆਹ ਕਰਾਉਣਾ ਨਹੀਂਗਾ। ਬੁਰਾ ਹਾਲ, ਉਧਰੋਂ ਪ੍ਰੋਗਰਾਮ ਤੇ ਜਾਣਾ, ਮੈਂ ਲੇਟ ਹੋ ਗਿਆ। ਬੀਬਾ ਜੀ ਸਾਡੇ ਘਰ ਪਹੁੰਚ ਗਏ। ਕਹਿੰਦੇ, ਭਾਈ ਪ੍ਰੋਗਰਾਮ ਤੇ ਚੱਲਣਾ, ਕੀ ਗੱਲ ਹੋ ਗਈ, ਲੇਟ ਹੋ ਗਏ? ਮੈਂ ਕਿਹਾ ਜੀ ਮੇਰੀ ਬੇਬੇ ਮੇਰਾ ਵਿਆਹ ਕਰਨਾ ਚਾਹੁੰਦੀ ਹੈ, ਮੈਂ ਵਿਆਹ ਕਰਾਉਣਾ ਨਹੀਂ। ਬੀਬਾ ਜੀ ਕਹਿੰਦੇ, ਭਾਈ ਫਿਰ ਜੱਗ ਜਹਾਨ ਵਿਆਹ ਕਰਾਈ ਜਾਂਦਾ, ਕਰਾ ਕੇ ਪਰੇ ਕਰ। ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਤੁਸੀਂ ਉਸ ਦਿਨ ਆਏ ਸੀਗੇ, ਮੈਂ ਜਿਹੜੀ ਚੀਜ਼ ਨੂੰ ਹੱਥ ਲਾਉਂਦਾ ਬੇਬੇ ਮੇਰੇ ਹੱਥ ਫੜ ਲੈਂਦੀ ਵੀ ਪੁੱਤ ਹੱਥ ਨਾ ਲਾਈਂ, ਇਹ ਤਾਂ ਨਵੀਂ ਚੀਜ਼ ਆਏ ਗਏ ਖਾਤਰ ਆ। ਮੈਂ ਕਿਹਾ ਜੀ ਮੈਂ ਵਿਆਹ ਕਰਾਉਂਦਾ ਮਰ ਜਾਂ, ਬੇਬੇ ਨੇ ਬਹੂ ਸਜਾ ਕੇ ਰੱਖ ਦੇਣੀ ਆ ਵੀ ਪੁੱਤ ਹੱਥ ਨਾ ਲਾਈਂ, ਇਹ ਤਾਂ ਆਏ ਗਏ ਖਾਤਰ ਆ। ਕਈ ਵਾਰੀ ਬੰਦਾ ਸੋਚਦਾ ਕੁਛ ਹੋਰ ਹੁੰਦਾ, ਬਣ ਕੁਛ ਹੋਰ ਹੀ ਜਾਂਦਾ ਗਾ। ਜਿਹੜੇ ਅੱਜ ਕੱਲ੍ਹ ਦੇ ਗੀਤਕਾਰ ਆ ਬਾਈ ਜੀ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਕਿਸੇ ਦੀ ਟੰਗ ਫੜਨਗੇ, ਕਿਸੇ ਦੀ ਬਾਂਹ ਫੜਨਗੇ, ਬੁਰਾ ਹਾਲ ਹੋਇਆ ਪਿਆ। ਕਿਹੋ ਜਿਹੇ ਗੀਤ ਲਿਖਦੇ ਨੇ, ਨੀ ਤੈਨੂੰ ਨੰਦਾਂ ਤੇ ਬੈਠੀ ਨੂੰ ਮਿਰਗੀ ਪੈ ਜੇ, ਨੀ ਤੇਰੀ ਡੋਲੀ ਵਾਲੀ ਕਾਰ ਦੇ ਥੱਲੇ ਮੈਂ ਢਿੱਡ ਨਾਲ ਬੰਬ ਬੰਨ੍ਹ ਕੇ ਪੈ ਜਾਂ। ਇਹੋ ਜਿਹਾ ਗੀਤਕਾਰ ਬਾਈ ਜੀ, ਸਾਡੇ ਪਿੰਡ ਦਾ ਮੁੰਡਾ ਰੋਜ਼ ਸਾਡੇ ਘਰੇ ਗੇੜੇ ਮਾਰਿਆ ਕਰੇ। ਸਾਡੇ ਬਜ਼ੁਰਗਾਂ ਨੂੰ ਕਿਹਾ ਕਰੇ, ਜੀ ਤੁਹਾਡਾ ਮੁੰਡਾ jaswinder brar ਦੇ ਨਾਲ ਆ, ਮੇਰੇ ਗੀਤ ਦਵਾਓ, ਕਹਿ ਕਹਾ ਕੇ। ਸਾਡੇ ਬਜ਼ੁਰਗ ਕਹਿੰਦੇ, ਭਾਈ ਜਿੱਦੇ ਘਰ ਆ ਗਿਆ ਤੈਨੂੰ ਮਿਲਾ ਦਿਆਂਗੇ ਤੇ ਤੇਰੇ ਗੀਤ ਵਧੀਆ ਹੋਏ ਤਾਂ ਦਵਾ ਦੇਣਗੇ ਭਾਈ। ਪੰਜ ਚਾਰ ਦਿਨਾਂ ਦੀ ਗੱਲ ਆ ਬਾਈ ਜੀ, ਮੈਂ ਘਰ ਚਲੇ ਗਿਆ, ਉਧਰੋਂ ਕੁਦਰਤੀ ਮੁੰਡਾ ਆ ਗਿਆ। ਸਾਡੇ ਬਜ਼ੁਰਗ ਕਹਿੰਦੇ, ਭਾਈ ਆਹ ਮੁੰਡੇ ਦੇ ਗੀਤ ਵੇਖ, ਰੋਜ਼ ਘਰੇ ਗੇੜੇ ਮਾਰਦਾ। ਮੈਂ ਕਿਹਾ ਵੀ ਕਾਕਾ ਗੀਤ ਸੁਣਾ, ਤੇਰੇ ਗੀਤ ਵਧੀਆ ਹੋਏ, ਨਾਲੇ ਤੇਰੀ ਫੋਟੋ ਲਵਾਵਾਂਗੇ, ਨਾਲੇ ਤੇਰਾ ਮਾਨ ਤਾਨ ਕਰਵਾਵਾਂਗੇ। ਉਹ ਵੀ ਵਿਚਾਰਾ ਅੱਜ ਕੱਲ੍ਹ ਦੇ ਗੀਤਕਾਰਾਂ ਚੋਂ ਕਿਹੋ ਜਿਹੇ ਗੀਤ ਲਿਖਦਾ, ਪਹਿਲਾ ਗੀਤ ਸੁਣਾਉਂਦਾ।
ਟੈਂਟ ਪਾੜ ਦੂੰ ਮੈਂ, ਨਵਾਂ ਚੰਦ ਚਾੜ੍ਹ ਦੂੰ। ਟੈਂਟ ਪਾੜ ਦੂੰ ਮੈਂ, ਨਵਾਂ ਚੰਦ ਚਾੜ੍ਹ ਦੂੰ, ਨਾਲੇ ਸੋਡਾ ਹਲਵਾਈ ਕੁੱਟ ਦੂੰ। ਮੈਂ ਬਣ ਕੇ ਪਹਾੜੀ ਚੂਹਾ ਵੈਰਨੇ, ਤੇਰੇ ਬਰੀ ਵਾਲੇ ਸ਼ੂਟ ਟੁੱਕ ਦੂੰ। ਮੈਂ ਕਿਹਾ ਯਾਰ, ਸਾਡੇ ਬੀਬਾਂ ਜੀ ਇਹੋ ਜਿਹੇ ਗੀਤ ਨਹੀਂ ਗਾਉਂਦੇ, ਕੋਈ ਹੋਰ ਸੁਣਾ। ਕਹਿੰਦਾ ਲੈ ਬਾਈ, ਇੱਕ ਹੋਰ ਸੁਣ ਲਾ। ਟੈਂਟ ਪਾੜ ਦੂੰ ਮੈਂ, ਨਵਾਂ ਚੰਦ ਚਾੜ੍ਹ ਦੂੰ। ਟੈਂਟ ਪਾੜ ਦੂੰ ਮੈਂ, ਨਵਾਂ ਚੰਦ ਚਾੜ੍ਹ ਦੂੰ, ਨਾਲੇ ਕਰੂੰ ਪਿੰਡ ਵਿੱਚ ਭੰਡੀ, ਨਾਲੇ ਰੌਲਾ ਪਾਊਂਗਾ। ਜਦੋਂ ਆਊਗੀ ਬਰਾਤ ਰੋਟੀ ਖਾਣ, ਮੈਂ ਜਲੇਬੀਆਂ 'ਚ ਰੇਤਾ ਪਾਊਂਗਾ। ਮੈਂ ਕਿਹਾ ਯਾਰ ਬਾਈ ਬੱਸ ਕਰ। ਕਹਿੰਦਾ ਯਾਰ ਬਾਈ, ਮੇਰੇ ਗੀਤਾਂ 'ਚ ਦਰਦ ਬਹੁਤ ਆ, ਇੱਕ ਗੀਤ ਹੋਰ ਸੁਣ ਲੈ। ਮੈਂ ਕਿਹਾ ਸੁਣਾ ਦੇ। ਕਹਿੰਦਾ ਅੱਖ ਮਸਤਾਨੀ ਤੇਰੀ ਚੜ੍ਹਦੀ ਜਵਾਨੀ, ਅੱਖ ਮਸਤਾਨੀ ਤੇਰੀ ਚੜ੍ਹਦੀ ਜਵਾਨੀ, ਗਲ ਵਿੱਚ ਕਾਲੀ ਗਾਨੀ, ਮੈਨੂੰ ਹੈਲੋ ਹੈਲੋ ਕਹਿ ਗਈ, ਤੇਰੇ ਵਿਆਹ ਦੀ ਚਿੱਠੀ ਪੜ੍ਹ ਕੇ ਨੀ ਸਾਡੀ ਮੈਂਸ ਨੂੰ ਮਿਰਗੀ ਪੈ ਗਈ। ਇੰਨੇ ਨੂੰ ਬਾਈ ਜੀ ਮੇਰੀ ਬੇਬੇ ਆ ਗਈ ਭੱਜੀ ਭੱਜੀ। ਲੈ ਕਹਿੰਦੀ ਪੁੱਤ, ਇਹੋ ਜਿਹੀਆਂ ਤਾਂ ਮੈਂ 20 ਬੋਲੀਆਂ ਜਾਣਦੀ ਆਂ। ਮੈਂ ਕਿਹਾ ਬੇਬੇ ਤੂੰ ਵੀ ਸੁਣਾ ਦੇ ਲੱਗਦੇ ਹੱਥ ਨੂੰ। ਅੱਜ ਤੋਂ 50 ਸਾਲ ਪਹਿਲਾਂ ਮੇਰੀ ਬੇਬੇ ਦੀ ਬੋਲੀ ਸੁਣ ਲਓ। ਜੇ ਮੁੰਡਿਆ ਮੇਰੀ ਟੋਰ ਤੂੰ ਵੇਖਣੀ, ਜੇ ਮੁੰਡਿਆ ਮੇਰੀ ਟੋਰ ਤੂੰ ਵੇਖਣੀ, ਬੱਠਲ ਲੈ ਦੇ ਲੋਹੇ ਦਾ ਵੇ, ਮੈਨੂੰ ਭਰ ਕੇ ਚੁਕਾ ਦੇ ਗੋਹੇ ਦਾ ਵੇ। ਉਹ ਮੈਂ ਕਿਹਾ ਬੇਬੇ, ਮੁੰਡੇ ਖੁੰਡੇ ਵਾਲੀਆਂ ਬੋਲੀਆਂ ਸੁਣਾ, ਉੱਠ ਚੁਕੱਟੇ ਮਾਰੀ ਜਾਂਦੀ ਐ। ਕਹਿੰਦੀ ਲੈ ਪੁੱਤ ਹੋਰ ਸੁਣ ਲਾ। ਠੀਕਰ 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 ਦੱਸ ਕਦ ਲਿਆਵੇਂਗਾ, ਠੀਕਰ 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 ਦੱਸ ਕਦ ਲਿਆਵੇਂਗਾ, ਛੋਟ ਨਾਲ ਦੀ ਨੀਕਰ ਦੱਸ ਕਦ ਲਿਆਵੇਂਗਾ। ਮੈਂ ਕਿਹਾ ਬੇਬੇ, ਇਹ ਬੋਲੀਆਂ ਸਾਡੇ ਕੋਲੋਂ ਨਹੀਂ ਜਾਂਦੀਆਂ। ਕਹਿੰਦੀ ਪੁੱਤ ਹੋਰ ਕਿੱਥੇ ਚੱਲਣਗੀਆਂ? ਮੈਂ ਕਿਹਾ ਤਾਂ ਹੁਣ ਬਾਪੂ ਵਾਲੇ ਡੈਕ 'ਚ ਹੀ ਚੱਲਣਗੀਆਂ। ਮਿਹਰਬਾਨੀ, ਸ਼ੁਕਰੀਆ ਜੀ।